ਹਾਂਜੀ, ਨਮਸਕਾਰ ਜੀ, ਕੀ ਹਾਲ ਚਾਲ ਹੈ? ਠੀਕ ਹੋ? ਮੈਂ Sumanjli Meshi-Da-Dhaba ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ।
ਚਲੋ ਜੀ, ਫਿਰ ਫਟਾਫਟ ਤਿਆਰ ਕਰ ਲੈਂਦੇ ਹਾਂ ਸਰਦੀਆਂ ਦੇ ਮੌਸਮ 'ਚ ਖਾਸ ਪਸੰਦ ਕੀਤੀ ਜਾਣ ਵਾਲੀ ਡਰਾਈ ਫਰੂਟ ਪੰਜੀਰੀ। ਹਾਂਜੀ, ਬਹੁਤ ਹੀ ਸਵਾਦ ਬਣਦੀ ਹੈ। ਨਾਲੇ ਸਭ ਤੋਂ ਵੱਡੀ ਗੱਲ ਕੀ ਹੈ ਜੀ ਵੀ ਠੰਡ ਆ ਗਈ ਹੈ, ਠੰਡ ਵਿੱਚ ਸਾਨੂੰ ਕੁਛ ਨਾ ਕੁਛ ਮਿੱਠਾ ਤਾਂ ਚਾਹੀਦਾ ਹੀ ਹੁੰਦਾ ਖਾਣ ਵਾਸਤੇ। ਕਿਉਂ ਨਾ ਅੱਜ ਆਪਾਂ ਇਸ ਤਰ੍ਹਾਂ ਦੀ ਕੋਈ ਚੀਜ਼ ਬਣਾਈਏ ਜਿਹੜੀ ਇਹਦੇ 'ਚ ਤਾਕਤ ਵੀ ਹੋਵੇ, ਸਾਨੂੰ ਐਨਰਜੀ ਵੀ ਮਿਲੇ ਅਤੇ ਨਾਲੇ ਇਹਨੂੰ ਖਾ ਕੇ ਅਸੀਂ ਮੋਟੇ ਵੀ ਨਾ ਹੋਈਏ, ਹੈ ਨਾ। ਸਭ ਤੋਂ ਵੱਡੀ ਗੱਲ ਤਾਂ ਇਹੀ ਹੁੰਦੀ, ਹਾਏ ਮਿੱਠਾ ਖਾਵਾਂਗੇ ਤਾਂ ਮੋਟੇ ਹੋ ਜਾਵਾਂਗੇ, ਡਰ ਡਰ ਕੇ ਖਾਈਦਾ। ਇਹਨੂੰ ਵੀ ਤੁਸੀਂ ਥੋੜ੍ਹਾ ਜਿਹਾ ਕੰਟਰੋਲ 'ਚ ਖਾਣਾ ਹੈ, ਲੇਕਿਨ ਇਹਦੇ ਨਾਲ ਸਾਨੂੰ ਕੋਈ ਨੁਕਸਾਨ ਨਹੀਂ ਹੋਏਗਾ। ਕਿਸ ਤਰ੍ਹਾਂ ਬਣਾਉਣੀ ਹੈ ਤੁਹਾਨੂੰ ਮੈਂ ਦੱਸ ਰਹੀ ਹਾਂ। ਆਪਾਂ ਲਏ ਨੇ 4 ਚਮਚੇ ਦੇਸੀ ਘਿਓ ਦੇ। ਹਾਂਜੀ, ਘਰ ਦਾ ਨਿਕਲਿਆ ਹੋਇਆ ਦੇਸੀ ਘਿਓ ਹੈ, ਇਹਦੀ ਵੀਡੀਓ ਵੀ ਮੈਂ ਸ਼ੇਅਰ ਕੀਤੀ ਹੋਈ ਹੈ ਅਤੇ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦੇ ਦਾਂਗੀ, ਤੁਸੀਂ ਜਾ ਕੇ ਦੇਖ ਲੈਣਾ। ਅਤੇ ਨਾਲੇ ਆਪਾਂ ਇਹਦੇ ਵਿੱਚ ਕੀ ਪਾ ਦਿੱਤਾ, ਇੱਕ ਕੌਲੀ ਬਰੀਕ ਕੱਟੇ ਹੋਏ ਬਦਾਮ, ਇੱਕ ਕੌਲੀ ਬਰੀਕ ਕੱਟੇ ਹੋਏ ਕਾਜੂ ਅਤੇ ਅੱਧਾ ਕੌਲੀ ਬਰੀਕ ਕੱਟੇ ਹੋਏ ਪਿਸਤਾ। ਠੀਕ ਹੈ, ਤੁਸੀਂ ਇਹਨਾਂ ਨੂੰ ਹੱਥ ਨਾਲ ਵੀ ਕੱਟ ਸਕਦੇ ਹੋ, ਵੈਸੇ ਮੈਂ ਇਹਨੂੰ ਦੋਹਰੀ ਡੰਡੇ 'ਚ ਪਾ ਕੇ ਕੁੱਟਿਆ ਵਾ। ਠੀਕ ਹੈ, ਕੁੱਟਣ ਨਾਲ ਕੀ ਹੈ, ਥੋੜ੍ਹੇ ਦਰਦਰੇ ਜਿਹੇ ਜਿਹੜੇ ਕਿ ਖਾਣ 'ਚ ਬਹੁਤ ਸਵਾਦ ਲੱਗਦੇ ਨੇ। ਠੀਕ ਹੈ, ਕੁੱਟ ਲਿਆ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਭੁੰਨ ਰਹੇ ਹਾਂ। ਭੁੰਨਣ ਲੱਗੇ ਤੁਸੀਂ ਨਾ ਇੱਕ ਚੀਜ਼ ਦਾ ਖਾਸ ਧਿਆਨ ਰੱਖਣਾ ਵੈ ਕਿ ਸੇਕ ਨਾ ਜਿਹੜਾ ਗੈਸ ਦਾ ਫਲੇਮ ਹੈ ਉਹ ਤੁਸੀਂ ਮੀਡੀਅਮ ਰੱਖਣਾ, ਨਾ ਬਹੁਤਾ ਲੋ ਰੱਖਣਾ, ਬਹੁਤਾ ਹਾਈ ਰੱਖਣਾ ਵੈ। ਤੁਸੀਂ ਮੀਡੀਅਮ ਫਲੇਮ 'ਤੇ ਇਹਨੂੰ ਭੁੰਨਣਾ ਵੈ। ਡਰਾਈ ਫਰੂਟ ਜਦੋਂ ਆਪਾਂ ਭੁੰਨੇ ਆ ਨਾ, ਉਦੋਂ ਆਪਾਂ ਬਸ ਇਹ ਧਿਆਨ ਰੱਖਣਾ ਹੈ ਕਿ ਇਹ ਬਹੁਤੇ ਕਾਲੇ ਨਾ ਪੈਣ, ਕਿਉਂਕਿ ਜੇ ਇਹ ਸੜ ਗਏ ਅਤੇ ਜਦੋਂ ਆਪਾਂ ਪੰਜੀਰੀ ਤਿਆਰ ਕਰਨੀ ਹੈ ਨਾ, ਕੌੜਾ ਕੌੜਾ ਜਿਹਾ ਸਵਾਦ ਆਏਗਾ ਜਿਹੜਾ ਖਾਣ 'ਚ ਬਿਲਕੁਲ ਚੰਗਾ ਨਹੀਂ ਲੱਗੇਗਾ। ਠੀਕ ਹੈ, ਇਹ ਚੀਜ਼ ਦਾ ਤਾਂ ਹਰ ਕਿਸੇ ਨੂੰ ਪਤਾ ਹੁੰਦਾ ਵਾ। ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਖਿੱਚਾਂਗੇ, ਘੱਟ ਗੱਲਾਂ ਕਰਾਂਗੇ ਅਤੇ ਵਧੀਆ ਜਿਹੀ ਰੈਸਿਪੀ ਸ਼ੇਅਰ ਕਰਾਂਗੇ। ਠੀਕ ਹੈ ਜੀ। ਲਓ ਜੀ, ਸਾਡੇ ਇੱਥੇ ਡਰਾਈ ਫਰੂਟ ਜਿਹੜੇ ਨੇ ਨਾ ਭੁੱਜ ਗਏ ਨੇ, ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਬਸ ਹੁਣ ਆਪਾਂ ਕੀ ਕਰਾਂਗੇ, ਗੈਸ ਨੂੰ ਕਰ ਦਾਂਗੇ ਬੰਦ ਅਤੇ ਇਹ ਜਿੰਨੇ ਵੀ ਅਸੀਂ ਇੱਥੇ ਕਾਜੂ, ਬਦਾਮ ਅਤੇ ਪਿਸਤਾ ਭੁੰਨੇ ਨੇ, ਇਹਨੂੰ ਆਪਾਂ ਇੱਕ ਥਾਲੀ 'ਚ ਕੱਢ ਲਾਂਗੇ। ਠੀਕ ਹੈ ਜੀ। ਅਲੱਗ ਭਾਂਡੇ 'ਚ ਅਸੀਂ ਤਾਂ ਕਰਕੇ ਕੱਢ ਰਹੇ ਹਾਂ ਕਿਉਂਕਿ ਆਪਾਂ ਹਿੱਸੇ ਕੜਾਹੀ ਵਿੱਚ ਨਾ ਹਜੇ ਹੋਰ ਡਰਾਈ ਫਰੂਟਸ ਭੁੰਨਨੇ ਨੇ, ਨਾਲੇ ਇੱਕ ਥਾਲੀ 'ਚ ਅਸੀਂ ਇਹਨੂੰ ਪਾ ਲਾਂਗੇ ਨਾ ਅਤੇ ਠੰਡੇ ਜਲਦੀ ਹੋ ਜਾਣਗੇ। ਲਓ ਜੀ, ਦੂਜੇ ਪਾਸੇ ਆਪਾਂ ਫਿਰ ਕੜਾਹੀ ਨੂੰ ਸਾਫ਼ ਕਰਕੇ ਨਾ ਅਤੇ ਉਹਦੇ 'ਚ ਪਾ ਦਾਂਗੇ 2 ਕੁ ਚਮਚੇ ਦੇਸੀ ਘਿਓ ਦੇ। ਠੀਕ ਹੈ, ਘਿਓ ਨੂੰ ਆਪਾਂ ਗਰਮ ਹੋਣ ਦੇਵਾਂਗੇ। ਲਓ ਜੀ, ਇੱਧਰ ਘਿਓ ਸਾਡਾ ਗਰਮ ਹੋ ਗਿਆ। ਇਹਦੇ ਵਿੱਚ ਪਾ ਰਹੇ ਹਾਂ ਅਸੀਂ 2 ਕੁ ਚਮਚੇ ਤਿਲ ਦੇ, ਨਾਲ ਹੀ 2 ਚਮਚੇ ਅਸੀਂ ਪਾ ਰਹੇ ਹਾਂ ਖਸਖਸ ਦੇ, 2 ਕੁ ਚਮਚੇ ਪਾ ਰਹੇ ਹਾਂ ਅਸੀਂ ਚਲੌਂਜੀ ਦੇ ਅਤੇ ਨਾਲ ਹੀ ਅਸੀਂ ਇੱਥੇ ਪਾ ਦਾਂਗੇ ਕੁਛ ਮਿਕਸ ਸੀਡਸ। ਠੀਕ ਹੈ, ਜੇ ਹੈਗੇ ਆ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਕੋਈ ਗੱਲ ਨਹੀਂ, ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਖਾਲੀ ਖਰਬੂਜੇ ਦੇ ਬੀਜ ਪਾ ਸਕਦੇ ਹੋ, ਕੱਦੂ ਦੇ ਬੀਜ ਪਾ ਸਕਦੇ ਹੋ। ਇੱਕ ਮੁੱਠੀ ਭਰ ਕੇ ਆਪਾਂ ਇੱਥੇ ਪਾ ਦਿੱਤੀ ਹੈ ਕਿਸ਼ਮਿਸ਼। ਠੀਕ ਹੈ, ਸੋਗੀ ਜਿਹਨੂੰ ਆਪਾਂ ਕਹਿੰਦੇ ਹਾਂ। ਹੁਣ ਆਪਾਂ ਇਹਨੂੰ ਨਾ ਹਲਕਾ ਜਿਹਾ ਸੁਨਹਿਰੀ ਜਿਹਾ ਰੰਗ ਆਉਣ 'ਤੇ ਭੁੰਨ ਲਾਂਗੇ, ਜਾਂ ਫਿਰ ਕਹੋ ਕਿ ਜਦੋਂ ਤੱਕ ਕਿਸ਼ਮਿਸ਼ ਸਾਡੀ ਫੁੱਲ ਨਹੀਂ ਜਾਂਦੀ ਨਾ, ਉਦੋਂ ਤੱਕ ਅਸੀਂ ਇਹਨੂੰ ਭੁੰਨਣਾ ਵਾ। ਲੇਕਿਨ ਧਿਆਨ ਰੱਖਣਾ ਗੈਸ ਦਾ ਫਲੇਮ ਬਿਲਕੁਲ ਮੀਡੀਅਮ ਹੋਣਾ ਚਾਹੀਦਾ ਵਾ। ਠੀਕ ਹੈ, ਇਹਨੂੰ ਆਪਾਂ ਭੁੰਨ ਲੈਂਦੇ ਹਾਂ। ਇਹ ਦੇਖੋ ਜੀ, ਕਲਰ ਕਿੱਡਾ ਸੋਹਣਾ ਆ ਗਿਆ, ਕਿਸ਼ਮਿਸ਼ ਫੁੱਲ ਗਈ ਹੈ। ਇਹਨੂੰ ਵੀ ਆਪਾਂ ਥਾਲੀ ਵਿੱਚ ਕੱਢ ਲਾਂਗੇ।
ਇੱਥੇ ਆਪਾਂ ਫਿਰ ਕੜਾਹੀ ਵਿੱਚ ਪਾਵਾਂਗੇ ਇੱਕ ਚਮਚਾ ਦੇਸੀ ਘਿਓ ਦਾ। ਘਿਓ ਹਲਕਾ ਜਿਹਾ ਗਰਮ ਹੋਏਗਾ ਤੇ ਇਹਦੇ ਵਿੱਚ ਆਪਾਂ ਪਾਣੇ ਨੇ ਫੁੱਲ ਮਖਾਣੇ, ਠੀਕ ਹੈ। ਫੁੱਲ ਮਖਾਨਿਆਂ ਨੂੰ ਵੀ ਆਪਾਂ ਭੁੰਨ ਲੈਣਾ ਵੈ। ਇਹ ਬਹੁਤ ਜ਼ਰੂਰੀ ਨੇ, ਇਹਨੂੰ ਤੁਸੀਂ ਸਕਿਪ ਨਾ ਕਰਨਾ, ਇਹ ਜ਼ਰੂਰ ਪਾਉਣਾ। ਇਹਦੇ 'ਚ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ, ਦਿਮਾਗ ਤੇਜ਼ ਕਰਨ 'ਚ ਨਾ ਬਹੁਤ ਹੈਲਪ ਕਰਦਾ ਵੈ, ਹੱਡੀਆਂ ਨੂੰ ਮਜ਼ਬੂਤ ਕਰਦਾ। ਇਹਦੇ ਫਾਇਦੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਗੇ, ਜ਼ਿਆਦਾ ਦੱਸਣ ਦੀ ਲੋੜ ਨਹੀਂ, ਅਤੇ ਬਸ ਇਹੀ ਹੈ ਕਿ ਸਕਿਪ ਨਾ ਕਰਨਾ, ਠੀਕ ਹੈ। ਸਾਡੇ ਫੁੱਲ ਮਖਾਨੇ ਜਿਹੜੇ ਨੇ ਚੰਗੀ ਤਰ੍ਹਾਂ ਰੋਸਟ ਹੋ ਗਏ ਆ। ਕਿਸ ਤਰ੍ਹਾਂ ਪਤਾ ਚੱਲੇਗਾ? ਤੁਸੀਂ ਇੱਕ ਮਖਾਨਾ ਲਓ, ਉਹਨੂੰ ਇਸ ਤਰ੍ਹਾਂ ਕਰਕੇ ਨੱਪ ਕੇ ਦੇਖੋ ਅਤੇ ਇਹ ਦੇਖੋ, ਜਦੋਂ ਕਰੰਚੀ ਹੋ ਜਾਂਦਾ ਨਾ, ਫਟਾਫਟ ਟੁੱਟ ਜਾਂਦਾ। ਕੱਚਾ ਹੋਏਗਾ ਤਾਂ ਤੁਹਾਨੂੰ ਪਤਾ ਨੱਪਿਆ ਜਾਏਗਾ, ਟੁੱਟੇਗਾ ਨਹੀਂ। ਇਹਨੂੰ ਵੀ ਆਪਾਂ ਕੀ ਕਰਾਂਗੇ, ਇੱਕ ਅਲੱਗ ਡੋਂਗੇ 'ਚ ਕੱਢਾਂਗੇ। ਕਿਉਂ? ਕਿਉਂਕਿ ਆਪਾਂ ਇਹਨੂੰ ਨਾ ਥੋੜ੍ਹਾ ਜਿਹਾ ਪੀਸਣਾ ਵੈ। ਐਡੇ ਮੋਟੇ ਮੋਟੇ ਜਿਹੜੇ ਮਖਾਨੇ ਉਹ ਤਾਂ ਸਾਡੀ ਪੰਜੀਰੀ 'ਚ ਚੰਗੇ ਨਹੀਂ ਲੱਗਣਗੇ ਨਾ, ਅਤੇ ਤਾਂ ਕਰਕੇ ਅਸੀਂ ਇਹਨੂੰ ਥੋੜ੍ਹਾ ਕੁੱਟ ਕੇ, ਜਿਵੇਂ ਕਾਜੂ ਬਦਾਮ ਦਰਦਰੇ ਜਿਹੇ ਕੀਤੇ ਆ ਨਾ, ਉਸ ਤਰ੍ਹਾਂ ਦਰਦਰਾ ਕਰ ਲਾਂਗੇ। ਬਸ ਹੁਣ ਕੀ ਕਰਨਾ, ਐਸੇ ਕੜਾਹੀ ਵਿੱਚ ਫਿਰ ਆਪਾਂ ਘਿਓ ਲੈਣਾ ਵਾ। ਮੈਂ ਕਿੰਨਾ ਘਿਓ ਇਸਤੇਮਾਲ ਕੀਤਾ ਉਹ ਸਾਰਾ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ, ਠੀਕ ਹੈ। ਫਿਰ ਇੱਕ ਚਮਚਾ ਮੈਂ ਇੱਥੇ ਦੇਸੀ ਘਿਓ ਦਾ ਪਾ ਲਿਆ। ਕੜਾਹੀ ਸਾਡੀ ਆਲਰੇਡੀ ਗਰਮ ਸੀਗੀ ਅਤੇ ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਨਾਰੀਅਲ ਬੂਰਾ, ਠੀਕ ਹੈ, ਡੈਸੀਕੇਟਿਡ ਕੋਕੋਨਟ ਪਾਊਡਰ ਜਿਹਨੂੰ ਆਪਾਂ ਕਹਿੰਦੇ ਹਾਂ। ਨਾਰੀਅਲ ਬੂਰਾ ਪਾ ਲਿਆ, ਇਹ ਮਾਰਕੀਟ ਦਾ ਵਾ, ਠੀਕ ਹੈ। ਜੇ ਤੁਹਾਡੇ ਕੋਲ ਘਰ ਨਾਰੀਅਲ ਰੱਖਿਆ ਹੋਇਆ ਨਾ, ਉਹਨੂੰ ਤੁਸੀਂ ਕੱਦੂਕਸ ਕਰਕੇ ਪਾਉਣਾ, ਉਹ ਜਿਹੜਾ ਨਾਰੀਅਲ ਹੁੰਦਾ ਨਾ ਬਹੁਤ ਹੀ ਜ਼ਿਆਦਾ ਸਵਾਦ ਹੁੰਦਾ, ਮੈਨੂੰ ਮਿਲਿਆ ਨਹੀਂ, ਠੀਕ ਹੈ। ਆਪਾਂ ਇੱਥੇ ਕੀ ਕਰਾਂਗੇ, ਇਹਨੂੰ ਭੁੰਨ ਲਾਂਗੇ। ਜਦੋਂ ਇਹ ਹਲਕਾ ਜਿਹਾ ਗੁਲਾਬੀ ਹੋ ਜਾਏਗਾ ਨਾ, ਜ਼ਿਆਦਾ ਨਹੀਂ ਭੁੰਨਣਾ, ਕੜਾਹੀ ਆਲਰੇਡੀ ਸਾਡੀ ਬਹੁਤ ਗਰਮ ਹੈਗੀ ਹੈ, ਬਸ ਹਲਕਾ ਜਿਹਾ ਗੁਲਾਬੀ ਹੋ ਜਾਏਗਾ ਅਤੇ ਬਸ ਇਹਨੂੰ ਵੀ ਕੱਢ ਕੇ ਆਪਾਂ ਡਰਾਈ ਫਰੂਟਸ ਦੇ ਨਾਲ ਹੀ ਮਿਕਸ ਕਰ ਦੇਣਾ। ਲਓ ਜੀ, ਇੱਥੇ ਨਾਰੀਅਲ ਬੂਰਾ ਵੀ ਜਿਹੜਾ ਇਹ ਡਰਾਈ ਫਰੂਟ ਨੇ ਨਾ, ਉਹਦੇ ਵਿੱਚ ਮੈਂ ਮਿਕਸ ਕਰ ਲਿਆ, ਠੀਕ ਹੈ। ਹੁਣ ਐਸੇ ਕੜਾਹੀ ਨੂੰ ਸਾਫ਼ ਕਰਕੇ ਆਪਾਂ ਇਹਦੇ ਵਿੱਚ ਨਾ ਦੇਸੀ ਘਿਓ ਪਾ ਦਾਂਗੇ। 1 ਤੋਂ 1.5 ਚਮਚਾ ਅਸੀਂ ਦੇਸੀ ਘਿਓ ਹੋਰ ਪਾਉਣਾ ਇਹਦੇ ਵਿੱਚ। ਅਤੇ ਹੁਣ ਆਪਾਂ ਇਹਦੇ ਵਿੱਚ ਨਾ ਭੁੰਨੀਆਂ ਨੇ ਖਜੂਰਾਂ। ਹਾਂਜੀ, ਮਿਠਾਸ ਵਾਸਤੇ ਸਾਨੂੰ ਕੁਛ ਨਾ ਕੁਛ ਤਾਂ ਚਾਹੀਦਾ ਹੈ ਨਾ। ਆਲਰੇਡੀ ਆਪਾਂ ਕਿਸ਼ਮਿਸ਼ ਪਾਤੀ ਹੈ, ਠੀਕ ਹੈ। ਹੁਣ ਇਹਦੇ ਵਿੱਚ ਲਈਆਂ ਨੇ ਖਜੂਰਾਂ, 15 ਤੋਂ 20 ਖਜੂਰਾਂ ਲੈ ਲਈਆਂ ਸੀ ਮੈਂ, ਜਿਨ੍ਹਾਂ ਦੇ ਵਿੱਚੋਂ ਮੈਂ ਬੀਜ ਕੱਢ ਲਏ ਨੇ। ਕੱਢ ਕੇ ਅਤੇ ਉਹਨਾਂ ਨੂੰ ਨਾ ਦੋ ਦੋ ਹਿੱਸਿਆਂ 'ਚ ਮੈਂ ਕੱਟ ਲਿਆ ਵਾ ਅਤੇ ਇਹਨੂੰ ਆਪਾਂ ਦੇਸੀ ਘਿਓ ਦੇ ਵਿੱਚ ਪਾ ਕੇ ਨਾ ਥੋੜ੍ਹਾ ਜਿਹਾ ਇਹਨੂੰ ਸੋਫਟ ਹੋਣ ਤੱਕ ਇਹਨੂੰ ਪੱਕਣ ਦੇਵਾਂਗੇ, ਠੀਕ ਹੈ। ਇੱਕ ਮੈਥਡ ਤਾਂ ਇਹ ਹੁੰਦਾ ਕਿ ਅਸੀਂ ਇਹਨੂੰ ਘਿਓ ਵਿੱਚ ਜਿਹੜਾ ਨਾ ਸੋਫਟ ਕਰ ਲਈਏ, ਉਹਦੇ ਨਾਲ ਕੀ ਹੁੰਦਾ ਕਿ ਸਾਡੀ ਪੰਜੀਰੀ ਇੱਕਦਮ ਦਾਣੇਦਾਰ ਖਿਲੀ ਖਿਲੀ ਜਿਹੀ ਬਣਦੀ ਹੈ। ਅਤੇ ਇੱਕ ਹੁੰਦਾ ਵਾ ਕਿ ਅਸੀਂ ਇਹਨੂੰ ਮਿਕਸੀ 'ਚ ਪਾ ਕੇ ਨਾ ਪੀਸ ਲੈਂਦੇ ਹਾਂ, ਪੀਸ ਕੇ ਇਹ ਥੋੜ੍ਹਾ ਜਿਹਾ ਉਹ ਕਰੀਮੀ ਜਿਹਾ ਟੈਕਸਚਰ ਵਿੱਚ ਆ ਜਾਂਦਾ, ਜਿਹਦੇ ਨਾਲ ਕਿ ਅਗਰ ਅਸੀਂ ਪੰਜੀਰੀ ਦੀ ਜਗ੍ਹਾ ਲੱਡੂ ਬੰਨ੍ਹੇ ਹੋਣ ਨਾ, ਤਾਂ ਬਹੁਤ ਹੀ ਆਸਾਨ ਹੁੰਦੇ ਨੇ, ਉਹ ਬਾਈਂਡ ਕਰਨ 'ਚ ਬਹੁਤ ਹੈਲਪ ਕਰਦਾ। ਤੁਹਾਡੀ ਇੱਛਾ ਵਾ, ਤੁਸੀਂ ਜਿਸ ਤਰ੍ਹਾਂ ਮਰਜ਼ੀ ਕਰ ਸਕਦੇ ਹੋ, ਮਿਕਸੀ 'ਚ ਵੀ ਪੀਸ ਸਕਦੇ ਹੋ ਬਿਨਾਂ ਕਿਸੇ ਪਾਣੀ ਤੋਂ। ਬਸ ਇਸ ਤਰ੍ਹਾਂ ਹੀ ਮਿਕਸੀ 'ਚ ਪਾਉਣਾ, ਛੋਟੇ ਜਾਰ 'ਚ ਜਿਹ 'ਚ ਅਸੀਂ ਮਸਾਲਾ ਪੀਸਦੇ ਹਾਂ, ਉਹਦੇ 'ਚ ਪਾ ਪਾ ਕੇ ਅਤੇ ਤੁਸੀਂ ਇਹਨੂੰ ਪੀਸ ਸਕਦੇ ਹੋ। ਮੈਂ ਇਹਨੂੰ ਘਿਓ ਵਿੱਚ ਜਿਹੜਾ ਨਾ ਹਲਕਾ ਜਿਹਾ ਰੋਸਟ ਕਰ ਰਹੀ ਹਾਂ, ਅਗਰ ਇਹਦੇ 'ਚ ਕੋਈ ਮੋਇਸਚਰ ਹੋਏਗਾ ਉਹ ਵੀ ਨਿਕਲ ਜਾਏਗਾ। ਇਹਨੂੰ ਸੋਫਟ ਹੋਣ ਤੱਕ ਪੱਕਣ ਦੇਵਾਂਗੇ।
ਜਦੋਂ ਤੱਕ ਸਾਡੀ ਖਜੂਰ ਉੱਧਰ ਘਿਓ ਵਿੱਚ ਨਾ ਸੌਫਟ ਹੋ ਰਹੀ ਹੈ, ਆਪਾਂ ਇੱਧਰ ਜਿਹੜੇ ਫੁੱਲ ਮਖਾਣੇ ਲਏ ਆ ਨਾ, ਉਹਨੂੰ ਅਸੀਂ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਕੁੱਟ ਲਾਂਗੇ। ਦੋਰੀ ਡੰਡੇ ਦਾ ਜਿਹੜਾ ਡੰਡਾ ਉਹ ਮੈਂ ਲੈ ਲਿਆ ਅਤੇ ਉਸੇ ਭਾਂਡੇ ਵਿੱਚ ਮੈਂ ਹਲਕਾ ਹਲਕਾ ਉਹਨੂੰ ਕੁੱਟ ਰਹੀ ਹਾਂ, ਠੀਕ ਹੈ। ਬੜੀ ਆਸਾਨੀ ਨਾਲ ਹੋ ਜਾਂਦੇ, ਤੁਸੀਂ ਭਾਵੇਂ ਡੰਡੇ ਨਾਲ ਕੁੱਟ ਲਓ ਅਤੇ ਭਾਵੇਂ ਤੁਸੀਂ ਹੱਥ ਨਾਲ ਵੀ ਇਹਨੂੰ ਨੱਪ ਨੱਪ ਕੇ ਤੋੜ ਸਕਦੇ ਹੋ। ਅਤੇ ਮੈਂ ਇਸ ਤਰ੍ਹਾਂ ਇਹਨੂੰ ਕੁੱਟ ਕੇ ਤਿਆਰ ਕਰਾਂਗੀ। ਹਲਕਾ ਜਿਹਾ ਜਦੋਂ ਦਾਣੇਦਾਰ ਹੋ ਜਾਏਗਾ ਅਤੇ ਫਿਰ ਇਹਨੂੰ ਆਪਾਂ ਆਪਣੇ ਜਿਹੜੇ ਬਾਕੀ ਦੇ ਥਾਲੀ ਵਿੱਚ ਡਰਾਈ ਫਰੂਟ ਪਾਏ ਆ ਨਾ, ਉਹਦੇ ਵਿੱਚ ਹੀ ਪਾ ਦਾਂਗੇ। ਅਸੀਂ ਇੱਥੇ ਨਾ ਸਾਰੇ ਜਿੰਨੇ ਵੀ ਫੁੱਲ ਮਖਾਣੇ ਸੀ ਉਹਨਾਂ ਨੂੰ ਕੁੱਟ ਲਿਆ ਵਾ, ਠੀਕ ਹੈ। ਥਾਲੀ ਵਿੱਚ ਪਾ ਦਿੰਦੇ ਹਾਂ। ਸਾਰੀਆਂ ਚੀਜ਼ਾਂ ਨੂੰ ਆਪਾਂ ਰਲਾਉਣਾ ਹੈ ਨਾ, ਤਾਂ ਕਰਕੇ ਆਪਾਂ ਇੱਕ ਥਾਲੀ 'ਚ ਸਾਰਾ ਸਮਾਨ ਪਾ ਦਿੱਤਾ ਵਾ। ਫੁੱਲ ਮਖਾਣੇ ਪਾਉਣ ਤੋਂ ਬਾਅਦ ਨਾ ਇਹਦੇ ਵਿੱਚ ਅਸੀਂ ਸਵਾਦ ਵਾਸਤੇ ਅਤੇ ਖੁਸ਼ਬੂ ਵਾਸਤੇ ਪਾਵਾਂਗੇ ਇਲਾਇਚੀ ਪਾਊਡਰ, ਠੀਕ ਹੈ। ਅੱਧੀ ਛੋਟੀ ਚਮਚੀ ਮੈਂ ਇਲਾਇਚੀ ਪਾਊਡਰ ਲਈ, ਮਤਲਬ 7-8 ਇਲਾਚੀਆਂ ਲੈ ਕੇ ਨਾ ਉਹਨਾਂ ਨੂੰ ਮੈਂ ਕੁੱਟ ਲਿਆ ਸੀਗਾ ਅਤੇ ਉਹਨੂੰ ਛਾਣ ਲਿਆ ਅਤੇ ਉਹਦੇ ਛਿਲਕੇ ਅਲੱਗ ਕਰਤੇ ਅਤੇ ਜਿਹੜਾ ਉਹਦਾ ਪਾਊਡਰ ਸੀ ਨਾ ਉਹ ਮੈਂ ਲੈ ਲਿਆ। ਇੱਥੇ ਸਾਡੀਆਂ ਖਜੂਰਾਂ ਨੇ ਨਾ ਉਹ ਵੀ ਦੇਖੋ ਚੰਗੀ ਤਰ੍ਹਾਂ ਸੌਫਟ ਹੋ ਗਈਆਂ ਨੇ। ਇਹਨੂੰ ਵੀ ਹੁਣ ਆਪਾਂ ਕੱਢ ਲੈਂਦੇ ਹਾਂ। ਥਾਲੀ 'ਚ ਜਿਹ 'ਚ ਆਪਾਂ ਸਾਰੇ ਡਰਾਈ ਫਰੂਟਸ ਭੁੰਨ ਕੇ ਰੱਖੇ ਆ ਨਾ, ਉਹਦੇ ਵਿੱਚ ਹੀ ਆਪਾਂ ਇਹ ਖਜੂਰ ਪਾ ਦੇਣੀ ਹੈ, ਠੀਕ ਹੈ। ਅਤੇ ਹੁਣ ਆਪਾਂ ਕੀ ਕਰਨਾ, ਸਾਰੀਆਂ ਚੀਜ਼ਾਂ ਨੂੰ ਨਾ ਰਲਾਉਣਾ ਵੈ। ਖਜੂਰ ਅਜੇ ਬਹੁਤ ਜ਼ਿਆਦਾ ਗਰਮ ਹੈਗੀ ਹੈ ਅਤੇ ਇਹਨੂੰ ਧਿਆਨ ਨਾਲ ਹੀ ਹੱਥ ਲਾਉਣਾ ਵੈ। ਥੋੜ੍ਹੀ ਜਿਹੀ ਠੰਡੀ ਕਰਕੇ ਫਿਰ ਮਿਕਸ ਕਰਾਂਗੇ। ਮੈਂ ਥੋੜ੍ਹੇ ਥੋੜ੍ਹੇ ਪਹਿਲੇ ਇਹਦੇ ਉੱਤੇ ਡਰਾਈ ਫਰੂਟ ਪਾ ਲੈਂਦੀ ਹਾਂ ਤਾਂ ਕਿ ਥੋੜ੍ਹੀ ਜਿਹੀ ਨੋਰਮਲ ਹੋ ਜਾਏ, ਫਿਰ ਆਪਾਂ ਇਹਨੂੰ ਮਿਕਸ ਕਰਾਂਗੇ। ਇੱਥੇ ਸਾਰੀਆਂ ਚੀਜ਼ਾਂ ਥੋੜ੍ਹੀਆਂ ਨੋਰਮਲ ਹੋ ਗਈਆਂ ਨੇ ਅਤੇ ਹਲਕੇ ਹਲਕੇ ਹੱਥ ਨਾਲ ਜਿਹੜਾ ਹੈ ਨਾ ਮੈਂ ਇਹਨਾਂ ਨੂੰ ਚੀਜ਼ਾਂ ਨੂੰ ਮਿਕਸ ਕਰ ਲਿਆ। ਅੱਛਾ, ਤੁਸੀਂ ਕਹਿੰਦੇ ਨਾ ਡਰਾਈ ਫਰੂਟ ਲੱਡੂ ਜਾਂ ਡਰਾਈ ਫਰੂਟ ਪੰਜੀਰੀ, ਅਤੇ ਮੈਂ ਤੁਹਾਨੂੰ ਇੱਥੇ ਇੱਕ ਲੱਡੂ ਵੀ ਬਣਾ ਕੇ ਦਿਖਾ ਦਿੰਦੀ ਹਾਂ। ਜੇ ਤੁਸੀਂ ਚਾਹੋ ਨਾ ਤਾਂ ਇਹਦਾ ਲੱਡੂ ਬਣਾ ਕੇ ਰੱਖ ਸਕਦੇ ਹੋ ਅਤੇ ਤੁਸੀਂ ਚਾਹੋ ਤਾਂ ਪੰਜੀਰੀ ਬਣਾ ਕੇ ਰੱਖ ਸਕਦੇ ਹੋ, ਠੀਕ ਹੈ। ਖਾਣੀ ਤਾਂ ਆਪਾਂ ਮੇਨ ਤਾਕਤ ਵਾਸਤੇ ਹੀ ਹੈ। ਪੰਜੀਰੀ ਮੈਂ ਕਿਉਂ ਬਣਾਉਂਦੀ ਹਾਂ? ਕਿਉਂਕਿ ਵੀ ਸਾਡੇ ਘਰ ਵਿੱਚ ਕੀ ਹੈ ਨਾ ਕਿ ਜਦੋਂ ਲੱਡੂ ਬਣਦਾ ਨਾ ਤਾਂ ਉਹਦੇ 'ਚ ਘਿਓ ਜਦੋਂ ਜੰਮ ਜਾਂਦਾ ਤਾਂ ਉਹਨੂੰ ਗਰਮ ਕਰਕੇ ਖਾਂਦੇ ਨੇ, ਅਤੇ ਉਹਨੂੰ ਫਿਰ ਉਹ ਇੱਕ ਫਰਾਈ ਪੈਨ 'ਚ ਪਾਉਂਦੇ ਨੇ, ਉਹਨੂੰ ਤੋੜਦੇ ਨੇ, ਗਰਮ ਕਰਦੇ ਨੇ ਨਾ, ਤੋੜਦੇ ਨੇ, ਉਹ ਪੰਜੀਰੀ ਬਣ ਜਾਂਦੀ ਹੈ। ਅਤੇ ਇਸ ਕਰਕੇ ਉਹ ਕਹਿੰਦੇ ਤੂੰ ਲੱਡੂ ਲੱਡੂ ਨਾ ਬਣਾਇਆ ਕਰ, ਪੰਜੀਰੀ ਰਹਿਣ ਦਿਆ ਕਰ, ਉਹ ਜ਼ਿਆਦਾ ਸਵਾਦ ਲੱਗਦੇ, ਨਾਲੇ ਕੌਲੀ ਭਰ ਕੇ ਖਾ ਲੈਂਦੇ ਨੇ। ਲੱਡੂ ਉਹਨਾਂ ਨੂੰ ਲੱਗਦਾ ਕਿ ਥੋੜ੍ਹਾ ਵੈ। ਅਤੇ ਮੈਂ ਹਮੇਸ਼ਾ ਇਸ ਤਰ੍ਹਾਂ ਡਰਾਈ ਫਰੂਟ ਦੀ ਪੰਜੀਰੀ ਬਣਾਉਂਦੀ ਹਾਂ। ਜਿਸ ਤਰ੍ਹਾਂ ਤੁਹਾਨੂੰ ਆਸਾਨ ਲੱਗੇ ਨਾ, ਉਸ ਤਰ੍ਹਾਂ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਹੋ, ਠੀਕ ਹੈ। ਇੱਥੇ ਇੱਕ ਵੱਡੀ ਕੌਲੀ ਦੇਸੀ ਘਿਓ ਦੀ ਆਪਾਂ ਇਸਤੇਮਾਲ ਕੀਤੀ ਸੀ, ਜਿਹ 'ਚੋਂ ਦੋ ਦੋ ਚਮਚੇ ਕਰਕੇ ਅਸੀਂ ਪਾਉਂਦੇ ਰਹੇ ਅਤੇ ਆਪਣੀ ਪੰਜੀਰੀ ਤਿਆਰ ਕਰਦੇ ਰਹੇ। ਅਤੇ ਸਾਡੀ ਬਹੁਤ ਹੀ ਵਧੀਆ ਡਰਾਈ ਫਰੂਟ ਪੰਜੀਰੀ ਹੈ ਨਾ ਜਿਹੜੀ ਬਣ ਕੇ ਤਿਆਰ ਹੋਈ ਹੈ।
ਅਤੇ ਇੱਥੇ ਨਾਲ ਹੀ ਮੈਂ ਤੁਹਾਨੂੰ ਕੁਛ ਲੱਡੂ ਵੀ ਬਣਾ ਕੇ ਦਿਖਾਤੇ ਨੇ। ਦੇਖੋ ਜੀ, ਕੁਛ ਵੀ ਅਲੱਗ ਪਾਉਣ ਦੀ ਲੋੜ ਨਹੀਂ ਗੀ ਕਿ ਲੱਡੂ ਬਣਾਉਣੇ ਤੇ ਕੁਛ ਹੋਰ ਐਕਸਟਰਾ ਪਾਉਣਾ ਪਏਗਾ, ਨਹੀਂ। ਐਸੇ ਮਿਕਸਚਰ ਦੇ ਨਾਲ ਤੁਸੀਂ ਲੱਡੂ ਵੀ ਤਿਆਰ ਕਰ ਸਕਦੇ ਹੋ ਅਤੇ ਤੁਸੀਂ ਇਸ ਤਰ੍ਹਾਂ ਪੰਜੀਰੀ ਵੀ ਬਣਾ ਕੇ ਰੱਖ ਸਕਦੇ ਹੋ, ਠੀਕ ਹੈ। ਇੱਕ ਪੰਜੀਰੀ ਮੈਂ ਆਟੇ ਦੀ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ, ਵੇਸਣ ਦੀ ਵੀ ਸ਼ੇਅਰ ਕੀਤੀ ਹੋਈ ਹੈ, ਸੁੰਢ ਵੀ ਮੈਂ ਤੁਹਾਡੇ ਨਾਲ ਬਣਾ ਕੇ ਸ਼ੇਅਰ ਕੀਤੀ ਹੋਈ ਹੈ। ਪੰਜਾਬੀ ਰੈਸਿਪੀਆਂ ਨੇ, ਸਾਰੀਆਂ ਰੈਸਿਪੀਆਂ ਤੁਹਾਨੂੰ ਮੇਰੇ ਚੈਨਲ 'ਤੇ ਮਿਲ ਜਾਣਗੀਆਂ ਅਤੇ ਲਿੰਕ ਮੈਂ ਉਹਨਾਂ ਦੇ ਡਿਸਕ੍ਰਿਪਸ਼ਨ ਵਿੱਚ ਦੇ ਦਾਂਗੀ, ਜਿਹੜਾ ਤੁਸੀਂ ਦੇਖਣਾ ਚਾਹੋ ਦੇਖ ਸਕਦੇ ਹੋ। ਅਤੇ ਇਹਦੇ ਵਿੱਚ ਆਪਾਂ ਘਿਓ ਹੈ ਨਾ ਜਿਹੜਾ ਹਿਸਾਬ ਦਾ ਹੀ ਪਾਇਆ, ਅਤੇ ਸਰਦੀਆਂ ਨੇ ਘਿਓ ਥੋੜ੍ਹਾ ਬਹੁਤ ਖਾਣਾ ਵੀ ਚਾਹੀਦਾ। ਵਿਦਆਊਟ ਸ਼ੂਗਰ ਹੈ, ਖਾਲੀ ਆਪਾਂ ਡਰਾਈ ਫਰੂਟ ਦੇ ਨਾਲ ਇਹ ਲੱਡੂ ਅਤੇ ਪੰਜੀਰੀ ਬਣਾ ਕੇ ਤਿਆਰ ਕੀਤੇ ਨੇ।
ਚਲੋ ਜੀ, ਫਿਰ ਹੁਣ ਤੁਸੀਂ ਵੀ ਬਣਾਓ ਤੇ ਕਮੈਂਟ ਕਰਕੇ ਮੈਨੂੰ ਦੱਸੋ ਕਿ ਅੱਜ ਦੀ ਰੈਸਿਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ।
ਹਾਂਜੀ ਫਰੈਂਡਸ, ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਅੱਜ ਦੀ ਰੈਸਿਪੀ? ਉਮੀਦ ਕਰਦੀ ਹਾਂ ਪਸੰਦ ਤੇ ਜ਼ਰੂਰ ਆਈ ਹੋਏਗੀ। ਤੇ ਜੇ ਤੁਹਾਨੂੰ ਪਸੰਦ ਆਈ ਹੈ ਤੇ ਤੁਸੀਂ ਕੀ ਕਰਨਾ ਹੈ, ਵੀਡੀਓ ਨੂੰ ਕਰਨਾ ਹੈ ਲਾਈਕ, ਤੇ ਜੇ ਚੈਨਲ ਤੇ ਪਹਿਲੀ ਵਾਰੀ ਹੋ ਤੇ ਫਟਾਫਟ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਸ ਤਰ੍ਹਾਂ ਦੀਆਂ ਹੋਰ ਟੇਸਟੀ, ਅਮੇਜ਼ਿੰਗ ਤੇ ਯੂਨਿਕ ਜੀ ਰੈਸਿਪੀਆਂ ਦੇਖਣ ਵਾਸਤੇ ਨਾਲ ਸਬਸਕ੍ਰਾਈਬ ਦਾ ਜਿਹੜਾ ਨੋਟੀਫਿਕੇਸ਼ਨ ਬਟਨ ਹੈ ਨਾ, ਉਹਨੂੰ ਕਲਿੱਕ ਕਰ ਲੈਣਾ ਤਾਂ ਕਿ ਹਰ ਵੀਡੀਓ ਦਾ ਮੈਸੇਜ ਸਭ ਤੋਂ ਪਹਿਲੇ ਤੁਹਾਡੇ ਕੋਲ ਪਹੁੰਚੇ। ਚਲੋ ਜੀ, ਫਿਰ ਮਿਲਦੇ ਹਾਂ ਇੱਕ ਹੋਰ ਆਸਾਨ ਤੇ ਸਵਾਦਿਸ਼ਟ ਜੀ ਰੈਸਿਪੀ ਦੇ ਨਾਲ, ਤੇ ਉਦੋਂ ਤੱਕ thank you, bye bye.